Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ ਗਲਤੀ ਸੁਧਾਰਨਾ ਮੁਸ਼ਕਲ ਨਹੀਂ ਲੱਗਣਾ ਚਾਹੀਦਾ। ਮੇਰੇ ਇੱਕ ਦੋਸਤ ਦੀ ਮੰਗਣੀ ਉਸ ਸਮੇਂ ਹੋਈ ਜਦੋਂ ਉਹ ਚਾਲੀ ਸਾਲ ਦਾ ਸੀ। ਉਸ ਦੀ ਮੰਗੇਤਰ ਨੇ ਉਸ ਨੂੰ ਡਾਂਸ ਸਿੱਖਣ ਲਈ ਕਿਹਾ, ਜਿਸ ਨੂੰ ਉਸ ਨੇ ਮੰਨ ਲਿਆ। ਉਸ ਨੇ ਆਪਣੀ ਕਹਾਣੀ ਸਾਡੀ ਕਲਾਸ ਵਿੱਚ ਇਸ ਤਰ੍ਹਾਂ ਸੁਣਾਈ। ਚਾਲੀ ਸਾਲ ਦੀ ਉਮਰ ਵਿੱਚ ਮੈਂ ਉਵੇਂ ਹੀ ਡਾਂਸ ਕਰਦਾ ਸੀ ਜਦੋਂ ਮੈਂ ਡਾਂਸ ਸਿੱਖਣਾ ਸ਼ੁਰੂ ਕੀਤਾ ਸੀ। ਇਸ ਦਾ ਮਤਲਬ ਇਹ ਹੋਇਆ ਕਿ ਮੈਨੂੰ ਡਾਂਸ ਕਰਨਾ ਬਿਲਕੁਲ ਵੀ ਨਹੀਂ ਆਉਂਦਾ ਸੀ। ਮੇਰੇ ਡਾਂਸ ਟੀਚਰ ਨੇ ਵੀ ਮੈਨੂੰ ਇਹ ਗੱਲ ਕਹੀ ਸੀ। ਉਸ ਟੀਚਰ ਨੇ ਮੈਨੂੰ ਕਿਹਾ ਕਿ ਮੈਨੂੰ ਆਪਣਾ ਪੁਰਾਣਾ ਸਭ ਕੁਝ ਭੁੱਲ ਕੇ ਨਵੇਂ ਸਿਰੇ ਤੋਂ ਡਾਂਸ ਸਿੱਖਣਾ ਹੋਵੇਗਾ। ਇਹ ਗੱਲ ਸੁਣ ਕੇ ਤਾਂ ਮੇਰਾ ਦਿਲ ਹੀ ਟੁੱਟ ਗਿਆ। ਹੁਣ ਤਾਂ ਡਾਂਸ ਸਿੱਖਣ ਦੀ ਇੱਛਾ ਹੀ ਨਹੀਂ ਸੀ ਬਚੀ। ਉਦੋਂ ਮੈਂ ਉਹ ਟੀਚਰ ਬਦਲਣ ਦੀ ਸੋਚੀ। ਦੂਜੀ ਟੀਚਰ ਦੀਆਂ ਗੱਲਾਂ ਮੈਨੂੰ ਚੰਗੀਆਂ ਲੱਗੀਆਂ, ਕਿਉਂਕਿ ਉਸਨੇ ਮੇਰਾ ਦਿਲ ਰੱਖਣ ਲਈ ਮੈਨੂੰ ਝੂਠੀ ਤਸੱਲੀ ਜੋ ਦੇ ਦਿੱਤੀ ਸੀ। ਉਹ ਕਹਿਣ ਲੱਗੀ ਕਿ ਮੇਰਾ ਡਾਂਸ ਕਰਨ ਦਾ ਤਰੀਕਾ ਕੁਝ ਪੁਰਾਣਾ ਜਿਹਾ ਹੈ, ਫਿਰ ਵੀ ਮੈਨੂੰ ਡਾਂਸ ਵਿੱਚ ਕਾਫੀ ਸਮਝ ਹੈ, ਇਸ ਲਈ ਆਪਣੇ ਡਾਂਸ ਨੂੰ ਸੁਧਾਰਨ ਲਈ ਮੈਨੂੰ ਜ਼ਿਆਦਾ ਪਰੇਸ਼ਾਨੀ ਨਹੀਂ ਆਵੇਗੀ। ਫਰਕ ਸਿਰਫ ਇੰਨਾ ਹੀ ਸੀ ਕਿ ਪਹਿਲੀ ਟੀਚਰ ਦੀਆਂ ਗੱਲਾਂ ਨਾਲ ਮੇਰਾ ਸਾਰਾ ਜੋਸ਼ ਠੰਡਾ ਪੈ ਗਿਆ ਸੀ, ਕਿਉਂਕਿ ਉਸਨੇ ਮੇਰੀਆਂ ਗਲਤੀਆਂ ਤੇ ਜ਼ੋਰ ਦਿੱਤਾ ਸੀ, ਪਰ ਦੂਜੀ ਟੀਚਰ ਨੇ ਇਸ ਤੋਂ ਉਲਟ ਕੀਤਾ ਸੀ। ਉਹ ਮੇਰੀਆਂ ਗਲਤੀਆਂ ਨੂੰ ਘੱਟ ਕਰਕੇ ਦੱਸਦੀ ਸੀ ਅਤੇ ਨਾਲ ਹੀ ਨਾਲ ਮੇਰੇ ਸਹੀ ਕੰਮਾਂ ਦੀ ਪ੍ਰਸ਼ੰਸਾ ਵੀ ਕਰਦੀ ਸੀ। ਉਹ ਤਾਂ ਮੈਨੂੰ ਇਹੀ ਕਹਿੰਦੀ ਸੀ, ਤੁਹਾਡੇ ਵਿੱਚ ਇਹ ਗੁਣ ਜਮਾਂਦਰੂ ਹੈ, ਤੁਹਾਨੂੰ ਲੈਅ ਅਤੇ ਤਾਲ ਦੀ ਕਾਫੀ ਸੂਝ-ਬੂਝ ਹੈ। ਮੈਨੂੰ ਪਤਾ ਸੀ ਕਿ ਮੈਂ ਡਾਂਸ ਵਿੱਚ ਬਿਲਕੁਲ ਸਖਾਂਦਰੂ ਹਾਂ ਅਤੇ ਸ਼ਾਇਦ ਹਮੇਸ਼ਾ ਅਜਿਹਾ ਹੀ ਰਹਾਂਗਾ, ਪਰ ਫਿਰ ਵੀ ਮੈਨੂੰ ਇਸ ਬਾਰੇ ਸੋਚਣਾ ਚੰਗਾ ਲੱਗਦਾ ਹੈ ਕਿ ਸ਼ਾਇਦ ਉਹ ਸਹੀ ਕਹਿ ਰਹੀ ਹੋਵੇ। ਇਹ ਗੱਲ ਤਾਂ ਨਿਸ਼ਚਿਤ ਹੀ ਹੈ, ਉਸ ਨੂੰ ਇਹ ਸਭ ਕਹਿਣ ਦੇ ਪੈਸੇ ਮਿਲ ਰਹੇ ਹਨ, ਪਰ ਇਹ ਸਭ ਸੋਚਣ ਦਾ ਕੀ ਲਾਭ? ਚਾਹੇ ਜਿਵੇਂ ਵੀ ਇਹ ਸੰਭਵ ਹੋਇਆ, ਹੁਣ ਮੈਂ ਪਹਿਲਾਂ ਨਾਲੋਂ ਬਿਹਤਰ ਡਾਂਸਰ ਬਣ ਗਿਆ ਹਾਂ, ਜੋ ਉਸ ਦੇ ਉਤਸ਼ਾਹ ਅਤੇ ਤਾਰੀਫ਼ ਤੋਂ ਬਿਨਾਂ ਸੰਭਵ ਹੀ ਨਹੀਂ ਸੀ। ਉਸ ਦੀ ਵਾਰਤਾ ਨਾਲ ਮੇਰੇ ਅੰਦਰ ਉਮੀਦ ਦੀ ਇੱਕ ਕਿਰਨ ਜਾਗੀ। ਮੈਨੂੰ ਸੱਚੀ ਪ੍ਰੇਰਨਾ ਮਿਲੀ। ਮੇਰੇ ਅੰਦਰ ਆਤਮ ਸੁਧਾਰ ਦੀ ਇੱਛਾ ਜਾਗਰਿਤ ਹੋਈ। ਉਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਬੱਚੇ ਜਾਂ ਫਿਰ ਆਪਣੇ ਕਰਮਚਾਰੀ ਨੂੰ ਹਮੇਸ਼ਾ ਇਸੇ ਗੱਲ ਲਈ ਕੋਸਦੇ ਰਹੇ ਹੋ ਕਿ ਜੇਕਰ ਉਹ ਜੋ ਵੀ ਕਰਦਾ ਹੈ ਸਭ ਗਲਤ ਹੀ ਹੈ, ਤਾਂ ਉਸ ਦੇ ਵਿੱਚ ਸੁਧਾਰ ਦੀ ਕੋਈ ਗੁੰਜਾਇਸ਼ ਨਹੀਂ ਹੈ, ਤਾਂ ਉਹ ਸੁਧਾਰ ਹੀ ਨਹੀਂ ਕਰ ਸਕਦਾ। ਪਰ ਜੇਕਰ ਤੁਸੀਂ ਇਸ ਤੋਂ ਉਲਟੀ ਤਕਨੀਕ ਅਪਣਾਉਂਦੇ ਹੋ ਅਤੇ ਉਸ ਨੂੰ ਉਦਾਰਤਾ ਸਹਿਤ ਉਤਸ਼ਾਹਿਤ ਕਰਦੇ ਹੋ, ਹਰ ਚੀਜ਼ ਨੂੰ ਆਸਾਨ ਬਣਾ ਕੇ ਉਹਦੇ ਸਾਹਮਣੇ ਪੇਸ਼ ਕਰਦੇ ਹੋ, ਉਸ ਨੂੰ ਇਹ ਅਹਿਸਾਸ ਦਿਵਾਉਂਦੇ ਰਹੇ ਕਿ ਤੁਹਾਨੂੰ ਉਸ ਦੀਆਂ ਸਮਰੱਥਾਵਾਂ ਤੇ ਕੋਈ ਸ਼ੱਕ ਨਹੀਂ ਹੈ, ਤਾਂ ਨਤੀਜਾ ਵੀ ਸਕਾਰਾਤਮਕ ਹੀ ਨਿਕਲੇਗਾ। ਫਿਰ ਉਹ ਹਰ ਦਿਨ, ਹਰ ਰਾਤ ਖੂਬ ਕੋਸ਼ਿਸ਼ ਕਰੇਗਾ ਕਿ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਲਿਆ ਸਕੇ।
ਮਾਨਵੀ ਸੰਬੰਧਾਂ ਦੇ ਨਿਪੁੰਨ ਗਿਆਤਾ ਲਾਵੇਲ ਥਾਮਸ ਵੀ ਤਾਂ ਇਸੇ ਤਕਨੀਕ ਦੀ ਵਰਤੋਂ ਕਰਿਆ ਕਰਦੇ ਸਨ। ਉਹ ਤਾਂ ਤੁਹਾਡੇ ਅੰਦਰ ਆਤਮ ਵਿਸ਼ਵਾਸ ਜਗਾ ਕੇ ਤੁਹਾਨੂੰ ਸਾਹਸ ਅਤੇ ਆਸਥਾ ਰਾਹੀਂ ਪ੍ਰੇਰਿਤ ਕਰਦੇ ਸਨ। ਇੱਕ ਵਾਰ ਮੈਨੂੰ ਮਿਸਟਰ ਐਂਡ ਮਿਸਿਸ ਥਾਮਸ ਨਾਲ ਹਫ਼ਤੇ ਦਾ ਅਖੀਰ ਗੁਜ਼ਾਰਨ ਦਾ ਮੌਕਾ ਮਿਲਿਆ। ਉੱਥੇ ਉਹਨਾਂ ਨੇ ਮੈਨੂੰ ਬ੍ਰਿਜ ਖੇਡਣ ਲਈ ਸੱਦਾ ਦੇ ਦਿੱਤਾ। ਬ੍ਰਿਜ? ਨਹੀਂ, ਨਹੀਂ, ਮੈਨੂੰ ਤਾਂ ਬ੍ਰਿਜ ਦੀ ਜ਼ਰਾ ਵੀ ਸਮਝ ਨਹੀਂ ਸੀ। ਮੈਨੂੰ ਤਾਂ ਇਹ ਖੇਡ ਇੱਕ ਗੁਪਤ ਰਹੱਸ ਵਰਗੀ ਪ੍ਰਤੀਤ ਹੁੰਦੀ ਸੀ। ਨਹੀਂ, ਨਹੀਂ, ਅਸੰਭਵ। ਪਰ ਲਾਵੇਲ ਨੇ ਮੈਨੂੰ ਕਿਹਾ, ਇਸ ਖੇਡ ਵਿੱਚ ਕਿਸੇ ਦਾਅ-ਪੇਚ ਦੀ ਜ਼ਰੂਰਤ ਨਹੀਂ। ਬ੍ਰਿਜ ਵਿੱਚ ਤਾਂ ਕੇਵਲ ਆਮ ਸਮਝ ਅਤੇ ਚੰਗੀ ਯਾਦ ਸ਼ਕਤੀ ਦੀ ਜ਼ਰੂਰਤ ਹੁੰਦੀ ਹੈ। ਉਂਝ ਤਾਂ ਤੁਸੀਂ ਵੀ ਯਾਦ ਸ਼ਕਤੀ ਬਾਰੇ ਕਈ ਲੇਖ ਲਿਖ ਚੁੱਕੇ ਹੋ ਅਤੇ ਤੁਹਾਡੀ ਬੁੱਧੀ ਦੇ ਤਾਂ ਅਸੀਂ ਸਭ ਕਾਇਲ ਹਾਂ। ਮੈਨੂੰ ਤਾਂ ਲੱਗਦਾ ਕਿ ਬ੍ਰਿਜ ਤੁਹਾਡੇ ਖੱਬੇ ਹੱਥ ਦਾ ਖੇਲ ਹੈ। ਤੁਸੀਂ ਤਾਂ ਬੜੀ ਨਿਪੁੰਨਤਾ ਨਾਲ ਇਸ ਨੂੰ ਖੇਡ ਸਕਦੇ ਹੋ। ਹੁਣ ਮੈਂ ਕੁਝ ਸਮਝ ਹੀ ਨਹੀਂ ਪਾ ਰਿਹਾ ਸੀ ਕਿ ਕੀ ਕਰਾਂ, ਕੀ ਨਾ ਕਰਾਂ। ਜ਼ਿੰਦਗੀ ਵਿੱਚ ਪਹਿਲੀ ਵਾਰ ਮੈਂ ਬ੍ਰਿਜ ਖੇਡਣ ਬੈਠਾ ਸੀ ਅਤੇ ਉਹ ਵੀ ਕੇਵਲ ਇਸ ਲਈ ਕਿਉਂਕਿ ਲਾਵੇਲ ਨੇ ਮੈਨੂੰ ਦੱਸ ਦਿੱਤਾ ਸੀ ਕਿ ਬ੍ਰਿਜ ਖੇਡਣੀ ਮੇਰੇ ਲਈ ਕੋਈ ਮੁਸ਼ਕਲ ਕੰਮ ਨਹੀਂ ਸੀ। ਬ੍ਰਿਜ ਖੇਡਣ ਤੋਂ ਮੈਨੂੰ ਅਚਾਨਕ ਹੀ ਐਲੀ ਕਲਬਰਟਸਟਨ ਦੀ ਯਾਦ ਆ ਜਾਂਦੀ ਹੈ, ਜਿਨ੍ਹਾਂ ਦੀਆਂ ਬ੍ਰਿਜ ਬਾਰੇ ਲਿਖੀਆਂ ਪੁਸਤਕਾਂ ਦਾ ਕਈ ਭਾਸ਼ਾਵਾਂ ਵਿੱਚ ਅਨੁਵਾਦ ਹੋ ਚੁੱਕਿਆ ਹੈ ਅਤੇ ਉਹਨਾਂ ਦੀਆਂ ਲੱਖਾਂ ਕਾਪੀਆਂ ਵਿਕ ਚੁੱਕੀਆਂ ਹਨ। ਉਹਨਾਂ ਨੇ ਹੀ ਮੈਨੂੰ ਦੱਸਿਆ ਸੀ ਕਿ ਉਹ ਕਦੇ ਵੀ ਬ੍ਰਿਜ ਖੇਡਣ ਨੂੰ ਆਪਣਾ ਕਾਰੋਬਾਰ ਨਾ ਬਣਾ ਸਕਦੇ, ਜੇਕਰ ਇੱਕ ਜਵਾਨ ਔਰਤ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਨਾ ਦਿੱਤਾ ਹੁੰਦਾ ਕਿ ਉਹਨਾਂ ਵਿੱਚ ਗਜ਼ਬ ਦੀ ਛਿਪੀ ਹੋਈ ਪ੍ਰਤਿਭਾ ਸੀ। ਜਿਸ ਸਮੇਂ ਉੱਨੀ ਸੌ ਬਾਈ ਵਿੱਚ ਅਮਰੀਕਾ ਆ ਕੇ ਸਮਾਜ ਸ਼ਾਸਤਰ ਅਤੇ ਫਿਲਾਸਫੀ ਦੇ ਅਧਿਆਪਕ ਦੇ ਰੂਪ ਵਿੱਚ ਨੌਕਰੀ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨਾਂ ਨੂੰ ਅਜਿਹੀ ਕੋਈ ਨੌਕਰੀ ਨਹੀਂ ਸੀ ਮਿਲ ਸਕੀ। ਇਸ ਅਸਫਲਤਾ ਤੋਂ ਬਾਅਦ ਉਹਨਾਂ ਨੇ ਕੋਇਲਾ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਇੱਥੇ ਵੀ ਉਹ ਸਫਲ ਨਹੀਂ ਹੋ ਸਕੇ। ਤੀਜੀ ਕੋਸ਼ਿਸ਼ ਉਹਨਾਂ ਨੇ ਕੌਫੀ ਵੇਚਣ ਦੀ ਕੀਤੀ ਸੀ, ਪਰ ਉਹ ਇਸ ਵਿੱਚ ਵੀ ਸਫਲ ਨਹੀਂ ਹੋ ਸਕੇ ਸੀ। ਉਹਨਾਂ ਨੂੰ ਥੋੜ੍ਹੀ ਬਹੁਤ ਬ੍ਰਿਜ ਖੇਡਣੀ ਆਉਂਦੀ ਸੀ, ਪਰ ਉਸ ਵੇਲੇ ਤੱਕ ਉਹਨਾਂ ਨੂੰ ਇਹ ਅਹਿਸਾਸ ਨਹੀਂ ਸੀ ਹੋਇਆ ਕਿ ਉਹ ਬ੍ਰਿਜ ਸਿਖਾ ਵੀ ਸਕਦੇ ਹਨ। ਉਹ ਬ੍ਰਿਜ ਦੇ ਇੱਕ ਖਰਾਬ ਖਿਡਾਰੀ ਸਨ ਅਤੇ ਨਾਲ ਹੀ ਨਾਲ ਬਹੁਤ ਜਿੱਦੀ ਵੀ ਸਨ। ਉਹ ਇੰਨੇ ਸਾਰੇ ਸਵਾਲ ਪੁੱਛਦੇ ਸਨ ਕਿ ਕੋਈ ਵੀ ਉਹਨਾਂ ਨਾਲ ਖੇਡਣਾ ਪਸੰਦ ਨਹੀਂ ਸੀ ਕਰਦਾ। ਇਸ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਇੱਕ ਖੂਬਸੂਰਤ ਬ੍ਰਿਜ ਟੀਚਰ ਜੋਸੇਫਾਈਨ ਡਿਲਨ ਨਾਲ ਹੋਈ। ਦੋਵਾਂ ਵਿੱਚ ਪਿਆਰ ਹੋ ਗਿਆ ਤੇ ਉਹਨਾਂ ਨੇ ਸ਼ਾਦੀ ਕਰ ਲਈ। ਜੋਸੇਫਾਈਨ ਨੇ ਨੋਟ ਕੀਤਾ ਕਿ ਅਕਸਰ ਹੀ ਉਸ ਦਾ ਪਤੀ ਆਪਣੇ ਪੱਤਿਆਂ ਦਾ ਸਾਵਧਾਨੀ ਨਾਲ ਵਿਸ਼ਲੇਸ਼ਣ ਕਰਦਾ ਹੈ। ਉਦੋਂ ਉਸ ਨੇ ਉਸ ਨੂੰ ਇਹ ਅਹਿਸਾਸ ਦਿਵਾਇਆ ਕਿ ਉਸ ਵਿੱਚ ਕਾਰਡ ਟੇਬਲ ਦੀ ਸੰਭਾਵਿਤ ਪ੍ਰਤਿਭਾ ਛੁਪੀ ਹੋਈ ਹੈ। ਕੈਲਬਰਸਟਨ ਦੇ ਅਨੁਸਾਰ ਇਸੇ ਉਤਸ਼ਾਹ ਅਤੇ ਪ੍ਰੇਰਣਾ ਨੇ ਉਹਨਾਂ ਨੂੰ ਬ੍ਰਿਜ ਨੂੰ ਆਪਣੇ ਕਾਰੋਬਾਰ ਦੇ ਰੂਪ ਵਿੱਚ ਚੁਣਨ ਦੀ ਮਦਦ ਕੀਤੀ। ਕੈਲੇਰਸ ਐਸ ਜੋਨਸ ਸਿਨਸਿਨਾਟੀ, ਓਹੀਓ ਵਿੱਚ ਸਾਡੇ ਕੋਰਸ ਦੇ ਅਧਿਆਪਕ ਸਨ। ਉਹਨਾਂ ਨੇ ਵੀ ਆਪਣੇ ਅਨੁਭਵ ਬਾਰੇ ਦੱਸਿਆ ਕਿ ਉਤਸ਼ਾਹ ਤੇ ਗਲਤੀਆਂ ਵਿੱਚ ਸੁਧਾਰ ਦੀ ਸੰਭਾਵਨਾ ਬਾਰੇ ਦੱਸਣ ਨਾਲ ਕਿਸ ਤਰ੍ਹਾਂ ਬੇਟੇ ਦਾ ਸੰਪੂਰਨ ਜੀਵਨ ਹੀ ਬਦਲ ਗਿਆ ਸੀ।
ਉੱਨੀ ਸੌ ਸੱਤਰ ਵਿੱਚ ਮੇਰਾ ਪੰਦਰਾਂ ਸਾਲਾਂ ਦਾ ਬੇਟਾ ਡੇਵਿਡ ਮੇਰੇ ਨਾਲ ਰਹਿਣ ਲਈ ਸਿਨਸਿਨਾਟੀ ਆਇਆ ਸੀ। ਉਸ ਨੂੰ ਜੀਵਨ ਵਿੱਚ ਕਈ ਸਮੱਸਿਆਵਾਂ ਨਾਲ ਜੂਝਣਾ ਪਿਆ ਸੀ। ਉੱਨੀ ਸੌ ਅਠਵੰਜਾ ਵਿੱਚ ਉਹ ਇੱਕ ਕਾਰ ਦੁਰਘਟਨਾ ਵਿੱਚ ਉਸ ਦਾ ਸਿਰ ਫਟ ਗਿਆ ਅਤੇ ਉਸ ਦੀ ਵਜ੍ਹਾ ਕਰਕੇ ਉਸ ਦੇ ਮੱਥੇ 'ਤੇ ਇੱਕ ਅਜੀਬ ਅਤੇ ਬੁਰਾ ਜਿਹਾ ਨਿਸ਼ਾਨ ਬਣ ਗਿਆ। ਫਿਰ ਉੱਨੀ ਸੌ ਸੱਠ ਵਿੱਚ ਉਸ ਦੀ ਮਾਂ ਦਾ ਅਤੇ ਮੇਰਾ ਤਲਾਕ ਹੋ ਗਿਆ। ਫਿਰ ਡੇਵਿਡ ਆਪਣੀ ਮਾਂ ਨਾਲ ਹੀ ਡਾਲਾਸ, ਟੈਕਸਾਸ ਵਿੱਚ ਰਹਿਣ ਲੱਗਿਆ। ਪੰਦਰਾਂ ਸਾਲਾਂ ਦੀ ਉਮਰ ਤੱਕ ਉਸ ਨੇ ਆਪਣਾ ਬਹੁਤਾ ਸਕੂਲੀ ਜੀਵਨ ਉਹਨਾਂ ਸਕੂਲਾਂ ਵਿੱਚ ਬਤੀਤ ਕੀਤਾ ਜਿੱਥੇ ਹੌਲੀ ਸਿੱਖਣ ਵਾਲਿਆਂ ਲਈ ਵਿਸ਼ੇਸ਼ ਕਲਾਸਾਂ ਦਾ ਆਯੋਜਨ ਕੀਤਾ ਜਾਂਦਾ ਹੈ। ਹੋ ਸਕਦਾ ਹੈ ਕਿ ਉਸ ਦੇ ਮੱਥੇ 'ਤੇ ਨਿਸ਼ਾਨ ਨੂੰ ਵੇਖ ਕੇ ਸਕੂਲ ਵਾਲਿਆਂ ਨੇ ਸੋਚ ਲਿਆ ਹੋਵੇ ਕਿ ਉਸ ਦੇ ਦਿਮਾਗ 'ਤੇ ਸੱਟ ਵੱਜੀ ਹੈ, ਇਸ ਲਈ ਉਹ ਆਮ ਬੱਚਿਆਂ ਵਾਂਗ ਨਹੀਂ ਸਿੱਖ ਸਕੇਗਾ। ਆਪਣੀ ਉਮਰ ਦੇ ਬੱਚਿਆਂ ਤੋਂ ਉਹ ਦੋ ਸਾਲ ਪਿੱਛੇ ਚੱਲ ਰਿਹਾ ਸੀ, ਇਸ ਲਈ ਉਹ ਪੰਦਰਾਂ ਸਾਲਾਂ ਦੀ ਉਮਰ ਵਿੱਚ ਵੀ ਸੱਤਵੀਂ ਕਲਾਸ ਦਾ ਵਿਦਿਆਰਥੀ ਹੀ ਸੀ। ਉਹ ਅਜੇ ਤੱਕ ਪਹਾੜੇ ਵੀ ਨਹੀਂ ਸੀ ਸਿੱਖ ਸਕਿਆ। ਉਹ ਆਪਣੀਆਂ ਉਂਗਲਾਂ 'ਤੇ ਗਿਣ ਵੀ ਨਹੀਂ ਸੀ ਸਕਦਾ ਤੇ ਪੜ੍ਹਦਾ ਵੀ ਉਹ ਬਹੁਤ ਹੀ ਮੁਸ਼ਕਲ ਨਾਲ ਸੀ। ਪਰ ਉਸ ਵਿੱਚ ਇੱਕ ਚੰਗੀ ਗੱਲ ਇਹ ਵੀ ਸੀ ਕਿ ਉਸ ਨੂੰ ਟੀਵੀ ਸੈੱਟ ਅਤੇ ਰੇਡੀਓ 'ਤੇ ਕੰਮ ਕਰਨਾ ਬਹੁਤ ਚੰਗਾ ਲੱਗਦਾ ਸੀ। ਉਸ ਦੀ ਰੁਚੀ ਟੀਵੀ ਟੈਕਨੀਸ਼ੀਅਨ ਬਣਨ ਵਿੱਚ ਸੀ। ਮੈਂ ਉਸ ਨੂੰ ਭਰਪੂਰ ਉਤਸ਼ਾਹ ਦਿੱਤਾ ਅਤੇ ਉਸ ਨੂੰ ਦੱਸਿਆ ਕਿ ਉਸ ਨੂੰ ਟ੍ਰੇਨਿੰਗ ਵਿੱਚ ਸਫਲ ਹੋਣ ਲਈ ਗਣਿਤ ਦਾ ਚੰਗਾ ਹੋਣਾ ਜ਼ਰੂਰੀ ਹੈ। ਮੈਂ ਉਸ ਦੀ ਮਦਦ ਕਰਨ ਦੀ ਪੂਰੀ-ਪੂਰੀ ਕੋਸ਼ਿਸ਼ ਕੀਤੀ। ਅਸੀਂ ਚਾਰ ਸੈੱਟ ਫਲੈਸ਼ ਕਾਰਡ ਲੈ ਆਏ, ਜੋੜਨ, ਘਟਾਉਣ, ਗੁਣਾ ਅਤੇ ਵੰਡਣ ਦੇ ਸੈੱਟ। ਉਹਨਾਂ ਕਾਰਡਾਂ ਦੀ ਵਰਤੋਂ ਕਰਦੇ ਸਮੇਂ ਅਸੀਂ ਸਹੀ ਜਵਾਬਾਂ ਨੂੰ ਇੱਕ ਵੱਖਰੀ ਜਗ੍ਹਾ 'ਤੇ ਰੱਖਦੇ ਸੀ। ਜਦੋਂ ਵੀ ਡੇਵਿਡ ਕਿਸੇ ਕਾਰਡ ਦਾ ਸਹੀ ਉੱਤਰ ਨਹੀਂ ਸੀ ਦੇ ਸਕਦਾ, ਤਾਂ ਅਸੀਂ ਉਸ ਕਾਰਡ ਨੂੰ ਫਿਰ ਰਿਪੀਟ ਕਰਨ ਵਾਲੇ ਢੇਰ ਵਿੱਚ ਮਿਲਾ ਦਿੰਦੇ ਸੀ। ਇਹ ਪ੍ਰਕਿਰਿਆ ਉਦੋਂ ਤੱਕ ਚੱਲਦੀ ਰਹਿੰਦੀ ਸੀ ਜਦੋਂ ਕਿ ਸਾਡੇ ਕਾਰਡ ਸਮਾਪਤ ਨਹੀਂ ਹੋ ਜਾਂਦੇ ਸਨ। ਜਦੋਂ ਵੀ ਉਹ ਸਹੀ ਜਵਾਬ ਦਿੰਦਾ ਤਾਂ ਮੈਂ ਜ਼ੋਰ-ਜ਼ੋਰ ਨਾਲ ਤਾੜੀ ਵਜਾ ਕੇ ਉਸ ਦੀ ਖੂਬ ਪ੍ਰਸ਼ੰਸਾ ਕਰਦਾ ਸੀ। ਹਰ ਰਾਤ ਅਸੀਂ ਇੱਕ ਹੀ ਪ੍ਰਕਿਰਿਆ ਨੂੰ ਦੁਹਰਾਉਂਦੇ ਸੀ, ਸਾਡੇ ਕਾਰਡ ਸਮਾਪਤ ਕਰਦੇ ਸੀ। ਹਰ ਰਾਤ ਅਸੀਂ ਇਹ ਕੰਮ ਕਰਨ ਦਾ ਪੂਰਾ ਲੇਖਾ-ਜੋਖਾ ਰੱਖਦੇ ਸੀ। ਫਿਰ ਮੈਂ ਉਸ ਦੇ ਸਾਹਮਣੇ ਇੱਕ ਸ਼ਰਤ ਰੱਖੀ ਕਿ ਜਿਸ ਵੀ ਰਾਤ ਨੂੰ ਉਹ ਸਾਰੇ ਕਾਰਡਾਂ ਦਾ ਸਹੀ ਜਵਾਬ ਅੱਠ ਮਿੰਟ ਦੇ ਅੰਦਰ ਦੇ ਦੇਵੇਗਾ, ਤਾਂ ਅਸੀਂ ਇਸ ਪ੍ਰਕਿਰਿਆ ਨੂੰ ਹਰ ਰਾਤ ਦੁਹਰਾਉਣਾ ਬੰਦ ਕਰ ਦਿਆਂਗੇ। ਡੇਵਿਡ ਦੇ ਲਈ ਤਾਂ ਇਸ ਉਦੇਸ਼ ਨੂੰ ਪੂਰਾ ਕਰਨਾ ਲਗਭਗ ਅਸੰਭਵ ਸੀ। ਪਹਿਲੀ ਰਾਤ ਵਿੱਚ ਉਸ ਨੂੰ ਇਹ ਪ੍ਰਕਿਰਿਆ ਵਿੱਚ ਬਵੰਜਾ ਮਿੰਟ ਲੱਗੇ, ਦੂਜੀ ਰਾਤ ਨੂੰ ਅਠਤਾਲੀ, ਫਿਰ ਪੰਤਾਲੀ, ਉਸ ਤੋਂ ਬਾਅਦ ਚੁਤਾਲੀ, ਇਕਤਾਲੀ ਅਤੇ ਫਿਰ ਚਾਲੀ ਮਿੰਟ। ਘੱਟ ਸਮੇਂ ਵਾਲੇ ਸਮੇਂ ਨੂੰ ਅਸੀਂ ਹਰ ਵਾਰ ਜਸ਼ਨ ਮਨਾਉਣ ਵਿੱਚ ਬਿਤਾਉਂਦੇ ਸੀ। ਮੈਂ ਆਪਣੀ ਪਤਨੀ ਨੂੰ ਵੀ ਇਸ ਗੱਲ ਬਾਰੇ ਸੂਚਨਾ ਦਿੰਦਾ ਰਹਿੰਦਾ ਸੀ। ਫਿਰ ਤਾਂ ਕਈ ਮਹੀਨਿਆਂ ਬਾਅਦ ਉਹ ਸਾਰੇ ਕਾਰਡਾਂ ਦੇ ਜਵਾਬ ਅੱਠ ਮਿੰਟਾਂ ਤੋਂ ਵੀ ਘੱਟ ਸਮੇਂ ਵਿੱਚ ਦੇਣ ਲੱਗਿਆ। ਜਦੋਂ ਵੀ ਇਸ ਵਿੱਚ ਕੋਈ ਛੋਟਾ ਜਿਹਾ ਸੁਧਾਰ ਹੁੰਦਾ ਤਾਂ ਉਹ ਉਸ ਨੂੰ ਇੱਕ ਵਾਰ ਫਿਰ ਦੁਹਰਾਉਣ ਲਈ ਕਹਿਣ ਲੱਗਾ। ਉਸ ਨੂੰ ਇਸ ਅਦਭੁਤ ਤੱਥ ਦਾ ਗਿਆਨ ਹੋ ਗਿਆ ਸੀ ਕਿ ਸਿੱਖਣਾ ਕੋਈ ਮੁਸ਼ਕਲ ਕੰਮ ਨਹੀਂ ਹੈ।
ਸਾਫ਼ ਤੌਰ ਤੇ ਇਸ ਵਾਰ ਗਣਿਤ ਵਿੱਚ ਉਸ ਦੇ ਬਹੁਤ ਵਧੀਆ ਨੰਬਰ ਆਏ ਸਨ। ਜਦੋਂ ਵੀ ਤੁਹਾਨੂੰ ਗੁਣਾ ਕਰਨੀ ਆਉਂਦੀ ਹੈ ਤਾਂ ਗਣਿਤ ਕਿੰਨਾ ਆਸਾਨ ਹੋ ਜਾਂਦਾ ਹੈ। ਗਣਿਤ ਵਿੱਚ ਬੀ ਗ੍ਰੇਡ ਪਾ ਕੇ ਉਹ ਬਹੁਤ ਖੁਸ਼ ਸੀ, ਕਿਉਂਕਿ ਅੱਜ ਤੱਕ ਉਸ ਦਾ ਸੀ ਜਾਂ ਡੀ ਪਲੱਸ ਹੀ ਅੱਗੇ ਨਹੀਂ ਸੀ ਵੱਧ ਸਕਿਆ। ਹੁਣ ਉਸ ਦੇ ਬਾਕੀ ਬਦਲਾਅ ਵੀ ਕਾਫੀ ਤੇਜ਼ੀ ਨਾਲ ਹੋ ਰਹੇ ਸਨ। ਉਸ ਦੀ ਪੜ੍ਹਨ ਦੀ ਗਤੀ ਕਾਫੀ ਤੇਜ਼ ਹੋ ਗਈ ਅਤੇ ਡਰਾਇੰਗ ਦੀ ਆਪਣੀ ਜਮਾਂਦਰੂ ਪ੍ਰਤਿਭਾ ਦਾ ਬਿਹਤਰ ਪ੍ਰਯੋਗ ਕਰਨ ਲੱਗਿਆ। ਫਿਰ ਕੁਝ ਦਿਨਾਂ ਬਾਅਦ ਉਸ ਨੂੰ ਸਕੂਲ ਵੱਲੋਂ ਇੱਕ ਸਾਇੰਸ ਦਾ ਮਾਡਲ ਬਣਾਉਣ ਦਾ ਕੰਮ ਸੌਂਪਿਆ ਗਿਆ। ਉਸ ਨੇ ਲੀਵਰ ਦੇ ਪ੍ਰਭਾਵ ਨੂੰ ਪ੍ਰਦਰਸ਼ਿਤ ਕਰਨ ਵਾਲੇ ਬਹੁਤ ਜ਼ਿਆਦਾ ਮੁਸ਼ਕਲ ਮਾਡਲ ਨੂੰ ਬਣਾਉਣ ਦਾ ਨਿਰਣਾ ਲਿਆ। ਉਸ ਨੇ ਬਹੁਤ ਮਿਹਨਤ ਨਾਲ ਇਸ ਮਾਡਲ ਨੂੰ ਤਿਆਰ ਕੀਤਾ ਅਤੇ ਸਕੂਲ ਦੇ ਵਿਗਿਆਨ ਮੇਲੇ ਵਿੱਚ ਉਸ ਦੇ ਬਣਾਏ ਮਾਡਲ ਨੂੰ ਪ੍ਰਥਮ ਪੁਰਸਕਾਰ ਮਿਲਿਆ। ਫਿਰ ਉਸ ਨੂੰ ਸ਼ਹਿਰ ਦੀ ਪ੍ਰਤੀਯੋਗਤਾ ਵਿੱਚ ਵੀ ਰੱਖਿਆ ਗਿਆ, ਜਿੱਥੇ ਪੂਰੇ ਸਿਨਸਿਨਾਟੀ ਸ਼ਹਿਰ ਵਿੱਚ ਉਸ ਦੇ ਮਾਡਲ ਨੂੰ ਤੀਜਾ ਪੁਰਸਕਾਰ ਮਿਲਿਆ। ਹੁਣ ਤਾਂ ਉਸ ਦਾ ਪੂਰਾ ਨਕਸ਼ਾ ਹੀ ਬਦਲ ਚੁੱਕਿਆ ਸੀ। ਇਹ ਉਹੀ ਬੱਚਾ ਸੀ ਜੋ ਕੁਝ ਸਮਾਂ ਪਹਿਲਾਂ ਦੋ ਕਲਾਸਾਂ ਪਿੱਛੇ ਚੱਲ ਰਿਹਾ ਸੀ, ਜਿਸ ਨੂੰ ਦਿਮਾਗੀ ਤੌਰ ਤੇ ਕਮਜ਼ੋਰ ਸਮਝਿਆ ਜਾਂਦਾ ਸੀ, ਜਿਸ ਦੇ ਸਹਿਪਾਠੀ ਉਸ ਨੂੰ ਫਰੈਂਕਸਟੀਨ ਕਹਿ ਕੇ ਉਸ ਦਾ ਮਜ਼ਾਕ ਉਡਾਉਂਦੇ ਸਨ ਅਤੇ ਕਹਿੰਦੇ ਸਨ ਕਿ ਜ਼ੋਰ ਲੱਗਣ ਨਾਲ ਉਸ ਦਾ ਦਿਮਾਗ ਨਿਕਲ ਕੇ ਬਾਹਰ ਆ ਗਿਆ ਹੈ, ਇਸ ਲਈ ਉਸ ਦੀ ਖੋਪੜੀ ਖਾਲੀ ਹੈ। ਪਰ ਅਚਾਨਕ ਉਸ ਨੂੰ ਪਤਾ ਲੱਗਿਆ ਕਿ ਉਹ ਵੀ ਸਿੱਖ ਸਕਦਾ ਹੈ, ਕੁਝ ਕਰਕੇ ਦਿਖਾ ਸਕਦਾ ਹੈ ਅਤੇ ਨਤੀਜਾ, ਅੱਠਵੀਂ ਕਲਾਸ ਦੇ ਅੰਤਿਮ ਭਾਗ ਤੋਂ ਲੈ ਕੇ ਦਸਵੀਂ ਤੱਕ ਉਸ ਨੂੰ ਸਦਾ ਹੀ ਆਨਰਜ਼ ਰੋਲ ਮਿਲੇ। ਫਿਰ ਹਾਈ ਸਕੂਲ ਵਿੱਚ ਉਸ ਨੂੰ ਨੈਸ਼ਨਲ ਆਨਰ ਸੁਸਾਇਟੀ ਲਈ ਚੁਣ ਲਿਆ ਗਿਆ। ਇੱਕ ਵਾਰ ਉਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਸਿੱਖਣਾ ਸੌਖਾ ਸੀ, ਤਾਂ ਫਿਰ ਤਾਂ ਉਸ ਦਾ ਪੂਰਾ ਜੀਵਨ ਹੀ ਬਦਲ ਗਿਆ। ਹੁਣ ਜੇਕਰ ਤੁਸੀਂ ਦੂਜਿਆਂ ਨੂੰ ਸੁਧਾਰਨ ਵਿੱਚ ਉਹਨਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਹਮੇਸ਼ਾ ਇਹ ਗੱਲ ਨੂੰ ਧਿਆਨ ਵਿੱਚ ਰੱਖੋ। ਸਿਧਾਂਤ ਅੱਠਵਾਂ, ਦੂਜਿਆਂ ਨੂੰ ਉਤਸ਼ਾਹਿਤ ਕਰੋ। ਇਹ ਦੱਸੋ ਕਿ ਗਲਤੀਆਂ ਨੂੰ ਸੁਧਾਰਨਾ ਮੁਸ਼ਕਿਲ ਕੰਮ ਨਹੀਂ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।